ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਰਬਲੋਹ ਆਰਤੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ। ਅਥ ਆਰਤੀ ਕਥਨੰ। ਬਿਸਨ ਪਦ ਮਲਾਰ ਅਸ਼ਟਪਦੀ ਚੌਤੁਕੀ। ਬ੍ਰਹਮ ਮਹੇਸ਼ ਸਚੀਪਤ ਦੇਵਨ ਆਰਤੀ ਕਰਤ ਬਿਧਾਨਾ। ਦਿਨੇਸ਼ ਨਿਸੇਸ ਜਲੇਸ ਸਭੀ ਮੇਲ ਜਛ ਕੁਬੇਰ ਮਹਾਨਾ। ਗਨੇਸ਼ ਮੁਨੇਸ਼ ਨਰੇਸ਼ ਧਿਆਵਤ ਯਮ ਜੋਰੇ ਜੁਗ ਪਾਨਾ। ਕਿੰਨਰ ਜਛ ਮਿਰਦੰਗ ਬਜਾਵਤ ਗੰਧਰਬ ਕੀਰਤਨ ਗਾਨਾ। ਨ੍ਰਿਤਤ ਪਰੀ ਬਰੰਗ ਅਪੱਛਰ ਦੁੰਦੁਭ ਸੰਖ ਕਹਿਰਾਨਾ। ਨਾਰਦ ਸੁਆਮ ਕਾਰਤ ਕਾਦਕ ਸਭ ਆਰਤੀ ਕਰਤ ਸੁਜਾਨਾ। ਰਿਖ ਮੁਨ ਸਾਧ ਸੰਤ ਬ੍ਰਹਮ ਗਿਆਨੀ ਪਰਮਹੰਸ ਪ੍ਰਧਾਨਾ। ਬ੍ਰਹਮਚਰਜ ਮੁਨਿਵਰ ਖਟ ਦਰਸ਼ਨ ਮੰਗਲ ਹਰਖ ਨਿਧਾਨਾ। ਪ੍ਰਦਛਣ ਸੁਰ ਕਰਤ ਜੁਹਾਰੀ ਬਲ ਬਲ ਸਦ ਕੁਰਬਾਨਾ। ਹੋਤ ਕੋਲਾਹਲ ਮੰਗਲ ਉਤਸਵ ਕੀਰਤ ਬ੍ਰਹਮ ਗਿਆਨਾ। ਓਅੰ ਸੋਹੰ ਰਾਗ ਅਲਾਪਤ ਰਿਖ ਮੁਨ ਗੁਰ ਪ੍ਰਧਾਨਾ। ਅਰਪਿਤ ਧੂਪ ਦੀਪ ਨੈਬੇਦਾ ਮੇਘਨ ਸੁਮਨ ਬਖਾਨਾ। ਅਛਤ ਕੁੰਕਮ ਭਾਲ ਲਗਾਵਤ ਮੰਗਲ ਬਿਨੈ ਸੁਹਾਨਾ। ਨਾਵਤ ਸੀਸ ਧਿਆਵਤ ਹਰ ਪਦ ਮਾਰੂ ਬਿਜੈ ਬਜਾਨਾ। ਨ੍ਰਿਤਤ ਦੇਵ ਸੁਰੇਸ਼ ਸਕਲ ਸੁਰ ਆਰਤੀ ਮੰਗਲ ਠਾਨਾ। ਚਰਨ ਪਖਾਰ ਲੇਤ ਚਰਨੋਦਕ ਪਾਵਕ ਸ੍ਰੀ ਭਗਵਾਨਾ। ਦੇਖ ਦਰਸ ਸੁਰ ਨਰ ਬਲ ਜਾਵਤ ਆਨੰਦ ਉਰ ਨ ਸਮਾਨਾ। ਹਰ ਪਦ ਧਰਤ ਧਿਆਨ ਬਚ ਕਰ ਮਨ ਹਰ ਹਰ ਰਸ ਲਪਟਾਨਾ। ਮਗਨ ਭਏ ਸੁਧ ਸਭ ਬਿਸਰਾਨੀ ਮਨ ਤਨ ਚਰਨ ਖਟਾਨਾ। ਆਪਾ ਆਪ ਬਿਸਰ ਗੋ ਸਭ ਹੀ ਮਨ ਕੋਰਾ ਰੰਗਾਨਾ। ਲਾਲ ਪਏ ਹਰ ਪਦ ਕਹੋ ਪ੍ਰਾਪਤ ਰੰਗ ਚਲੂਲ ਚਢਾਨਾ। ਮਨ ਮਦ ਕਰ ਹਰ ਪਦ ਕਮਲਨ ਪਰ ਪੁਨ ਮਦ ਰਸਕ ਲੁਭਾਨਾ। ਪ੍ਰੇਮ ਖੁਮਾਰ ਭਏ ਮਤਵਾਰੇ, ਸੁਧ ਬੁੱਧ ਸਭ ਬਿਸਰਾਨਾ। ਤਦਾਕਾਰ ਤਦ ਮੈਂ ਯਕ ਚਿੰਤੰ, ਜੋਤੀ ਜੋਤ ਰਲਾਨਾ। ਸਵਯੰ ਜੋਤ ਜਗ ਜੀਵਨ ਸੋਭਾ, ਸਰਬ ਭੂਤ ਭਗਵਾਨਾ। ਮਨ ਬਚ ਕਰਮ ਦਰਸ਼ਨ ਬਲਿਹਾਰੀ, ਕਮਲ ਨੈਣ ਨਿਰਬਾਨਾ। ਹੋਤ ਕੋਲਾਹਲ ਮੰਗਲ ਰੁਨ ਝੁਨ, ਸੰਖ ਸ਼ਬਦ ਕਹਿਰਾਨਾ। ਤਾਲ ਪਖਾਵਜ ਘੰਟਾ ਬਾਜਤ, ਬਾਜਤ ਕੋਟ ਨਿਸਾਨਾ। ਅਥ ਨਿਰਗੁਣ ਆਰਤੀ ਬਿਸਨ ਪਦ ਮਲਾਰ। ਗਗਨ ਥਾਲ ਰਵ ਸਸ ਦ્વੈ ਦੀਪਕ, ਉਡਗਣ ਰਤਨ ਜੜਾਨਾ। ਸਰਬ ਭੂਤ ਲੈ ਜੋਤ ਜਗਾਈ, ਆਰਤੀ ਮੰਗਲ ਠਾਨਾ। ਬਾਵਨ ਧੂਪ ਜਗਤ ਸੰਪਟ ਨਭ, ਮਾਰਤ ਚਵਰ ਝੁਲਾਨਾ। ਨਾਮ ਸੁਧਾ ਰਸ ਕੀਰਤਨ ਗਾਵਤ, ਧਿਆਵਤ ਸਾਰੰਗ ਪਾਨਾ। ਸਗਲ ਬਨਸਪਤ ਫੂਲ ਚੜਾਵਤ, ਬਿਸਵਰੂਪ ਭਗਵਾਨਾ। ਸਹੰਸਰ ਨੇਤਰ ਮੂਰਤ ਹੈ ਸਹਸਾ, ਸਹੰਸ ਪਾਦ ਪੁਜ ਪਾਨਾ। ਸਹੰਸ ਨਾਮ ਨੌਤਨ ਨਿਤ ਧਿਆਵਤ, ਤਦ ਆਪਣਾ ਮਹਿਮਾ ਜਾਨਾ। ਨੇਤ ਨੇਤ ਸੋ ਨਿਗਮ ਪੁਕਾਰਤ, ਬੇਅੰਤ ਅਨੰਤ ਬਖਾਨਾ। ਸੋ ਪਦ ਕੰਜ ਪ੍ਰਗਟ ਜਗ ਬੰਦਨ, ਸੁਰਪਤ ਭਾਗ ਬਡਾਨਾ। ਚਰਨ ਸਰੋਜ ਨਿਰਖ ਬਲ ਜਾਵਤ, ਕੋਟ 33 ਪ੍ਰਧਾਨਾ। ਹਰ ਦਰਸ਼ਨ ਹੇਤ ਜਪ ਤਪ ਸਾਧਤ, ਕਲਪ ਪ੍ਰਯੰਤ ਪ੍ਰਮਾਨਾ। ਜੋਗੀ ਜਤੀ ਤਪੀ ਪਚ ਹਾਰੇ, ਰਿਖ ਮੁਨ ਬਿਬਿਧ ਸਿਆਨਾ। ਸੋ ਪਦ ਕੰਜ ਪ੍ਰਗਟ ਕਰ ਦਰਸ਼ਨ, ਮਨ ਮਦ ਕਰਹਿ ਲੁਭਾਨਾ। ਪ੍ਰਾਨ ਨਾਥ ਮੋਹਿ ਪਾਵਨ ਕੀਨੋ, ਕਸਮਲ ਸਗਲ ਬਿਲਾਨਾ। ਦੇਤ ਪ੍ਰਦਛਨ ਸੁਰ ਮੁਨ ਸਭ ਹੀ, ਨਾਵਤ ਸੀਸ ਚਰਾਨਾ। ਤ੍ਰਾਹ ਤ੍ਰਾਹ ਰਛਕ ਸੁਰ ਸੰਤਨ, ਸਰਨ ਸੂਰ ਭਗਵਾਨਾ। ਬਿਧ ਪੂਰਬ ਸੁਰ ਆਰਤ ਕੀਨਾ, ਪਾਦ ਅਰਘ ਜਲ ਪਾਨਾ। ਚਰਨ ਰੇਣ ਮੁਖ ਮਸਤਕ ਲਾਵਤ, ਬੰਦਨ ਅਨਕ ਨਮਾਨਾ। ਆਰਤੀ ਮੰਗਲ ਬਿਜੈ ਸੰਪੂਰਨ, ਕਰੀ ਦੇਵੇ ਸੁਰ ਗਾਨਾ। ਜੋ ਯਹ ਪੜੈ ਸੁਣੈ ਚਿਤ ਲਾਵੈ, ਪਾਵੈ ਪਦ ਨਿਰਬਾਨਾ। ਸ਼੍ਰੀ ਅਕਾਲ ਪੁਰਖ ਜੀ ਸਹਾਇ। ਉਸਤਤ ਸ਼੍ਰੀ ਸਰਬਲੋਹ ਅਕਾਲ ਜੀ ਕੀ ਪਾਤਸ਼ਾਹੀ ਦਸਵੀਂ। ਅਕਾਲ ਪੁਰਖ ਕੀ ਰੱਛਾ ਹਮਨੈ, ਸਰਬਲੋਹ ਦੀ ਰੱਛਾ ਹਮਨੈ, ਸਰਬ ਕਾਲ ਜੀ ਕੀ ਰੱਛਾ ਹਮਨੈ, ਸਰਬਲੋਹ ਜੀ ਦੀ ਸਦਾ ਰੱਛਾ ਹਮਨੈ। ਦੋਹਰਾ। ਸਰਬਲੋਹ ਜੂ ਕੀ ਸਰਣ ਜੇ ਪਰੈ, ਤਾ ਕਾ ਹੋਤ ਉਧਾਰ। ਜਜੈ ਭਜੈ ਸਰਬਲੋਹ ਜੂ, ਸੁਗਮ ਤਰੈ ਸੰਸਾਰ। ਮਲਾਰ। ਸੇਵਾ ਕਰੋ ਕਰੁਣਾ ਨਿਧ ਕੀ, ਜਹ ਸ੍ਰੇਵਤ ਚਾਰ ਪਦਾਰਥ ਪਈਐ। ਨਾਮ ਲੀਏ ਜਮ ਤਰਾਸ ਮਿਟੈ, ਕਾਲ ਕਾਲ ਨਸੈ ਹਰ ਸਰਣ ਸਿਧਈਐ। ਲੋਕ ਪਰਲੋਕ ਸਭੀ ਸੁਧਰੇ, ਹਰ ਭਗਤ ਪ੍ਰਾਪਤ ਹੋਏ ਧਿਆਈਐ। ਦਾਸ ਗੋਬਿੰਦ ਫਤਿਹ ਸਤਿਗੁਰ ਕੀ, ਐਸੋ ਪ੍ਰਭ ਛੋਡ ਅਵਰ ਕਤ ਜਈਐ। ਮਲਾਰ। ਤੂੰ ਹੀ ਹੈ ਮਾਤ ਪਿਤਾ ਗੁਰ ਤੂੰ ਹੀ ਹੈ, ਤੂੰ ਹੀ ਹੈ ਪੋਖਨਹਾਰ ਗੁਸਈਐ। ਤੇਰੋ ਹੀ ਮਾਨ ਅਰ ਤਾਨ ਹੈ ਤੇਰੋ ਹੀ, ਤੇਰੋ ਹੀ ਆਸ ਭਰੋਸਾ ਕਹੀਐ। ਨਿਮਾਨੇ ਕੋ ਮਾਨ, ਨਿਤਾਨੇ ਕੋ ਤਾਨ, ਨਿਥਾਵੇ ਕੋ ਥਾਵ ਤੂੰ ਹੀ ਸਭ ਗਈਐ। ਭਵ ਪਰੋ ਪਰਮੇਸ਼ਵਰ ਤੋਹਿ ਕੈ, ਬਾਰੰਬਾਰ ਤੁਝੈ ਬਲ ਜਈਐ। ਮਲਾਰ। ਜਾਣੋ ਜਾਨ ਸੁਜਾਨ ਸਭੀ ਬਿਦ, ਅਰਦਾਸ ਹੈ ਭਵ ਤਾਪ ਨਿਵਾਰਹੁ। ਜਨਮ ਮਰਨ ਦੁਉ ਤਰਾਸ ਬੜੇ, ਜਮ ਫੰਦ ਕਟੋ ਭਵ ਪਾਰ ਉਤਾਰਹੁ। ਹਉ ਮਤ ਮੰਦ ਅਨਾਥ ਹੇ ਨਾਥ, ਦਰਿਦਰ ਹਰੋ ਮੋਹਿ ਲੇਹੁ ਉਬਾਰਹੁ।
ਦਾਸ ਗੋਬਿੰਦ ਬਿਜੈ ਸਤਿਗੁਰ ਕੀ, ਬਾਹਾਂ ਦੇ ਬਾਹਾਂ ਦੇ ਮੋਹਿ ਨਿਸਤਾਰੋ। ਮਲਾਰ। ਜੇ ਉਪਮਾ ਸ਼੍ਰੀ ਨਾਥ ਕੀ ਗਾਏ ਹੈ, ਤੇ ਭਵ ਫਾਸ ਨ ਫੇਰ ਪਰੈਂਗੇ। ਅਰਤ ਜਗ ਕਰੈ ਹਰ ਹੇਤ, ਰਰੈ ਸ਼੍ਰੀ ਨਾਥ ਨਿਸ਼ਚੈ ਕੈ ਤਰੈਂਗੇ। ਪੂਜਬੇ ਜੋਗ ਨ ਔਰ ਹੈ ਦੂਸਰ, ਏਕ ਗੋਪਾਲ ਗੋਪਾਲ ਕਰੈਂਗੇ। ਯਹ ਲੋਕ ਸੁਖੀ ਪਰਲੋਕ ਖਲਾਸ, ਅਕਾਲ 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 ਕਰੈਂਗੇ, ਅਕਾਲ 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 ਕਰੈਂਗੇ। ਬਿਸ਼ਨ ਪਦ ਬਿਲਾਵਲੀ ਕਬਿਓ ਵਾਚ। ਮੰਗਲਾਰਤੀ ਜੋ ਕੋਈ ਗਾਵੈ, ਪੁਨਰਪ ਗਰਭ ਨਾ ਲੇਟੇ। ਬਿਸਵ ਵਿਭੂਤ ਆਰਤੀ ਕਰਹਿ, ਜਮ ਜਾਗਾਤ ਨ ਭੇਟੇ। ਕ੍ਰਿਤ ਅਘ ਦੋਖ ਬਿਲਾਤ ਚਿਰਨ ਕੇ, ਅਪਦਾ ਕਾਲੁਖ ਮੇਟੇ। ਮੁਖ ਊਜਲ ਮਨ ਨਿਰਮਲ ਹੋਇ ਹੈ, ਪੜਤ ਨ ਜਮ ਕੇ ਫੇਟੇ। ਸ਼ਲੋਕ। ਕਿਰਪਾਵੰਤ ਸਤਿਗੁਰ ਤੁਨੀ, ਕਰਤ ਪੁਨੀਤ ਦਇਆਲ। ਕਿਰਪਾ ਕਟਾਛ ਬਿਲੋਕਨੋ, ਨਦਰੀ ਨਦਰ ਨਿਹਾਲ। ਬਿਸ਼ਨ ਪਦ ਪੁਨਿਆਕੀ ਤਰਹਿ ਦੂਜੀ ਸਵਈਏ ਗੁਰ ਪਦ ਕੇ। ਸਤਿਗੁਰ ਜਹਾਜ ਸ਼ਬਦ ਗੁਰ ਖੇਵਟ, ਨਾਮ ਨਿਰੰਜਨ ਪਾਰ ਉਤਾਰੇ। ਭਵ ਬਾਰਿਦ ਕੋ ਸੋਖਨਹਾਰੋ, ਹੋਇ ਅਗਸਤ ਪ੍ਰਭ ਸਿੱਖ ਉਬਾਰੇ। ਜੇ ਜੇ ਚਰਨ ਸਰਣ ਆਏ ਲਾਗੇ, ਬਿਖੜੇ ਘਾਟ ਗੁਰੂ ਨਿਸਤਾਰੇ। ਗੋਪਦ ਵਤ ਭਵ ਸਾਗਰ ਤੇ ਪ੍ਰਭ, ਬਾਹਾਂ ਪਕੜ ਸਤਿਗੁਰੂ ਉਧਾਰੇ। ਕਰਨ ਧਾਰ ਸਤਿਗੁਰ ਮਮ ਕਹੀਅਤ, ਸ੍ਰੀ ਨਾਨਕ ਗੁਰ ਅੰਗਦ ਧਾਰੇ। ਅਮਰਦਾਸ ਪੂਰੋ ਪੁਰਸੋਤਮ, ਸਤ ਸੰਗਤ ਦੈ ਪਾਰ ਉਤਾਰੇ। ਰਾਮਦਾਸ ਗੁਰ ਅਚਲ ਅਮਰ ਨਿਤ, ਸੁਧਾ ਸਰੋਵਰ ਰੂਪ ਸੁਧਾਰੇ।
ਅਰਜੁਨ ਸ਼ਬਦ ਜਹਾਜ ਗੁਰੂ, ਪਦ ਪੰਕਜ ਸਭ ਸ੍ਰਿਸ਼ਟ ਉਧਾਰੇ। ਹਰਿ ਗੋਬਿੰਦ ਹਰਿ ਰਾਏ ਗੁਰੂ, ਹਰਿ ਕ੍ਰਿਸ਼ਨ ਨਿਰੰਜਨ ਅਪਰ ਅਪਾਰੇ। ਤੇਗ ਬਹਾਦਰ ਪੁੰਨ ਸਰੂਪਾ, ਸਤ ਸਰੂਪ ਅਖੰਡ ਅਜੈ। ਜੁਗ ਜੁਗ ਤਾਰ ਲਿਓ ਤ੍ਰੈ ਲੋਕੰ, ਅਸੁਰ ਛਲੈ ਪ੍ਰਭ ਨਿਤਿ ਅਬੈ। ਭਇਓ ਨਿਸਤਾਰ ਤਰਾਸ ਅਸੁਰਨ ਤੇ, ਉਧਾਰ ਕੀਓ ਗੁਰ ਜਗਤ ਸਭੈ। ਸ਼ਾਹ ਗੋਬਿੰਦ ਫਤਿਹ ਸਤਿਗੁਰ ਕੀ। ਵਾਹਿਗੁਰੂ ਸੁਚ ਮੰਤਰ ਅਖੈ ਤ੍ਰਿਪਦ ਇੱਕ। ਅਥ ਗ੍ਰੰਥ ਸਥਾਪਨ ਮਹਾਤਮ। ਸ਼੍ਰੀ ਸਤਿਗੁਰੂ ਵਿਗ੍ਰਹਿ ਕਥਤੇ ਤਵੈ ਬਾਲ ਬਿਸਨ ਪਦ ਪੁਨਿਆਕੀ। ਆਪਨ ਭਉ ਸ਼੍ਰੀ ਖਾਲਸਾ ਸੌਂਪਾ, ਦੁਤੀਆ ਰੂਪ ਸਤਿਗੁਰੂ ਗ੍ਰੰਥਾ। ਬੋਲਣ ਸਤਿਗੁਰ ਸ਼ਬਦ ਸੰਭਾਖਨ, ਨਾਮ ਗੋਬਿੰਦ ਕੀਰਤਨ ਸੰਥਾ। ਗੁਨਾਨਵਾਦ ਪੁਨ ਸਿਫਤ ਸਲਾਹਨ, ਊਠਤ ਬੈਠਤ ਸੈਨ ਕਰੰਥਾ। ਪਾਵਨ ਪੰਥ ਖਾਲਸਾ ਪ੍ਰਗਟਿਓ, ਚਾਰ ਵਰਨ ਆਸ਼ਰਮ ਸੁਭ ਪੰਥਾ। ਇਨ ਕੇ ਦਰਸ ਸਤਿਗੁਰ ਕੋ ਦਰਸਨ, ਬੋਲਣ ਗੁਰੂ ਸ਼ਬਦ ਗੁਰ ਗ੍ਰੰਥਾ। ਦਵਾਦਸ ਰੂਪ ਸਤਿਗੁਰ ਏ ਕਹੀਅਤ, ਦਵਾਦਸ ਭਾਂਡ ਪ੍ਰਗਟ ਹਰ ਸੰਤਾ। ਪ੍ਰਤੱਖ ਕਲਾ ਪਾਰ ਬ੍ਰਹਮ ਧਣੀ ਸ਼ੈ, ਗ੍ਰੰਥ ਪੰਥ ਖਾਲਸ ਵਰਤੰਤਾ। ਦਾਸ ਗੋਬਿੰਦ ਫਤਿਹ ਸਤਿਗੁਰ ਕੀ, ਖਾਸ ਗ੍ਰੰਥ ਗੁਰ ਰੂਪ ਬਦੰਤਾ। ਦੋ ਪਦ ਇੱਕ। ਕਾਲ ਉਪਾਸਕ ਛਤਰੀ ਧਰਮਾ, ਰਨ ਕਟ ਕਸ ਪ੍ਰਧਾਨ ਆਏ। ਤਾ ਮਹਿ ਪੰਚ ਚਾਲਸ ਪ੍ਰਵਾਨਾ, ਪੰਚ ਪ੍ਰਧਾਨ ਖਾਲਸਾ ਠਾਏ। ਸ਼੍ਰੀ ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਜੋਰਾਵਰ ਸਿੰਘ ਪ੍ਰੇ। ਪੰਚਮ ਖਾਲਸਾ ਸਤਿਗੁਰ ਪੂਰਾ, ਜਿਨ ਇਹ ਪੰਥ ਸੋ ਪੰਥ ਪ੍ਰਗਟਾਈ। ਦੋਹਰਾ। 9 ਲੱਖ ਐਰਾਕੀ ਮਿਲੈ, ਮਿਲੈ ਸਰਾਇਚੈ ਲਾਖ। 1.25 ਲੱਖ ਹਾਥੀ ਮਿਲੈ, ਦੇਹੁ ਯਹ ਅਭਿਲਾਖ। ਖਾਸ ਸਵਾਰੀ ਮੋਹਿ ਚੱਲੈ, ਨਿਜਹਿ ਲਖ ਨਿਸਾਨ। ਵਾਹਿਗੁਰੂ ਕਾ ਖਾਲਸਾ, ਜੀਤਹਿ ਸਤਰ ਚੌਗਾਨ। ਜਹ ਲਾਲਚ ਗੁਣ ਤਵੈ ਕਹਿਓ, ਦਾਸ ਗੋਬਿੰਦ ਸਮਾਜ। ਫਤਿਹ ਹੋਵੈ ਸਤਿਗੁਰੂ ਕੀ, ਉਦੈ ਅਸਤ ਲਉ ਰਾਜ। ਸੱਚ ਖੰਡ ਕੇ ਦਰਬਾਰ, ਚਾਚਰੀ ਛੰਦ ਤਵੈ ਪ੍ਰਸਾਦ। ਗੋਬਿੰਦੇ ਮੁਕੰਦੇ ਉਧਾਰੇ ਅਪਾਰੇ, ਹਰੀਅੰ ਕਰੀਅੰ ਰੇ ਨਾਮੇ ਅਕਾਮੇ। ਚਤੁਰ ਚੱਕਰਵਰਤੀ ਚਤੁਰ ਚੱਕਰ ਭੁਗਤੇ, ਸੋਯੰਭਵ ਸੁਭੰ ਸਰਬਦਾ ਸਰਬ ਜੁਗਤੇ। ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਦੋ ਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।